ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਟਾਈਮ ਹੈ ਜੀ ਸਵੇਰ ਦਾ, 10 ਵੱਜ ਗਏ ਆ ਤੇ ਆਪਾਂ ਅੱਜ ਦੂਰੀ ਵਾਰ ਰੋਟੀ ਲਾਈ ਆ। ਪਹਿਲਾਂ ਰੋਟੀ ਲਾਈ ਸੀ ਤੇ ਉਹ ਸਾਰੀਆਂ ਖੇਤ ਬੰਨ੍ਹਤੀਆਂ। ਪਹਿਲਾਂ ਇਹ ਆਂਹਦੇ ਦੋ ਜਾਣੇ ਆ ਖੇਤ, ਮੁੜ ਕੇ ਛੇ ਜਾਣੇ ਹੋ ਗਏ ਤੇ ਆਪਾਂ ਨੂੰ ਅੱਜ ਹੋ ਗਿਆ ਕਵੇਲਾ। ਤੇ ਹੁਣ ਲੇਟੀ ਆਪਾਂ ਲਈ ਆ ਰਿੰਨ੍ਹ ਤੇ ਹੁਣ ਆਪਾਂ ਸਾਫ਼ ਸਫਾਈ ਕਰ ਲਈਏ। ਤੇ ਇੱਧਰ ਕੱਟੀ ਰੰਭੀ ਜਾਂਦੀ ਹੈ, ਇਕੱਲੀ ਬੰਨ੍ਹੀ ਹੈ ਇੱਥੇ, ਇਹਨੂੰ ਵੀ ਅੰਦਰ ਕਰਦੇ ਆ। ਤੇ ਇੱਥੋਂ ਚੱਕ ਲਈਏ ਸਮਾਨ ਜੀ, ਆਪਾਂ ਰੋਟੀ ਲਾਹ ਕੇ ਹਟੇ ਆ, ਬੋਰੀ ਬੂਰੀ ਚੱਕ ਦਈਏ ਤੇ ਸਾਫ਼ ਸਫਾਈ ਕਰ ਦਈਏ, ਕਿਉਂਕਿ ਬਾਹਲਾ ਹੋਇਆ ਪਿਆ ਚੁੱਲ੍ਹਾ ਕਾਲਾ। ਤੇ ਇੱਧਰ ਆਪਾਂ ਬਾਅਦ ਚ ਲੇਟੀ 'ਚ ਘਿਓ ਪਾਵਾਂਗੇ। ਲੇਟੀ ਧਰੀ ਆ ਮੱਝ ਵਾਸਤੇ, ਇਹ ਥੋੜ੍ਹੀ ਹੁੰਦੀ ਆ। ਦੂਜੇ ਪਤੀਲੇ 'ਚ, ਅੱਜ ਵੱਡੇ ਪਤੀਲੇ 'ਚ ਧਰੀ ਆ। ਤੇ ਠੀਕ ਹੈ ਜੀ, ਮਿਲਦੇ ਆ ਥੋੜ੍ਹੀ ਦੇਰ ਬਾਅਦ। ਰੋਟੀ ਰੂਟੀ ਖਾ ਲਈਏ ਤੇ ਫਿਰ ਵੇਹਨੇ ਆ, ਨਾਲੇ ਬੂਟਾ ਲਾਇਆ ਬਾਹਰ, ਹਰੇ ਹੋਏ ਆ ਕਿ ਨਹੀਂ ਹੋਏ। ਇੱਥੇ ਕੱਲੀ ਬੰਨ੍ਹੀ ਕਰਕੇ ਇਹ ਰਿੰਗੀ ਜਾਂਦੀ ਆ। ਇਹਨੂੰ ਆਪਾਂ ਦੇ ਦਈਏ ਗੁੜ ਜੀ, ਥੋੜ੍ਹਾ ਜਿਹਾ ਪੋਲਾ ਕਰ ਲਿਆ ਕੁੱਟ ਕੇ ਆਪਾਂ, ਇੰਨਾ ਕੁ ਗੁੜ ਦੇ ਦਈਏ ਇਹਨੂੰ ਤੇ ਅੰਦਰ ਕਰ ਦਈਏ। ਆ ਜਾਓ ਜੀ, ਬੂਟਿਆਂ ਨੂੰ ਪਾਣੀ ਪਾਤਾ, ਬੂਟੇ ਫੁੱਟ ਖੜ੍ਹੇ ਆ। ਆ ਜਾਓ ਦਿਖਾਈਏ ਤੁਹਾਨੂੰ। ਆਹ ਤਾਂ ਸੁੱਕਿਆ ਹੀ ਨਹੀਂਗਾ, ਇਹ ਤਾਂ ਹਰਾ ਹੀ ਰਿਹਾ। ਆਹ ਪੁੰਗਰ ਪਿਆ, ਥੱਲਿਓਂ ਪੁੰਗਰ ਪਿਆ, ਉੱਤੋਂ ਤਾਂ ਇਹ ਮਰੋੜਿਆ ਗਿਆ ਸੀਗਾ ਤੇ ਇਹ ਮੁੜ ਗਿਆ ਸੀਗਾ ਤੇ ਇਹ ਸੁੱਕ ਗਿਆ, ਪਰ ਇੱਥੋਂ ਫੁੱਟ ਪਿਆ ਇਹ। ਚੱਲ ਪਊਗਾ ਹੁਣ, ਵੇਖੋ ਕਾਹਦਾ ਬੂਟਾ। ਆਹ ਵਧੀਆ ਹਰਾ ਹਰਾ ਪਿਆ। ਚਲੋ ਜੀ, ਆਪਾਂ ਚਾਹ ਬਣਾਉਣੇ ਆ, ਚਾਹ ਬਣਾ ਕੇ ਭੇਜਦੇ ਆ ਖੇਤ। ਤੇ ਪਸ਼ੂ ਕਰ ਰਹੇ ਆ ਆਰਾਮ। ਕੱਟੀ ਅੰਦਰ ਬੰਨ੍ਹੀ ਸੀ ਤੇ ਮੱਝ ਉੱਠ ਖੜ੍ਹੀ। ਘਿਓ ਗਰਮ ਧਰਿਆ ਸੀਗਾ, ਸੜ ਗਿਆ ਸਾਈਡ ਤੇ ਚੁੱਲ੍ਹੇ 'ਚ। ਚਾਹ ਦਿੱਤੀ ਆ ਬਣਾ ਆਪਾਂ, ਹੁਣ ਲੈ ਜਾਣਗੇ ਖੇਤ। ਲਓ ਜੀ, ਇੰਨਾ ਕੁ ਥਾਂ ਆਪਾਂ ਦਿੱਤਾ ਧੋ, ਇੱਧਰਲਾ ਥੜਾ ਥੜਾ, ਕਿਉਂਕਿ ਸੁਬਾਹ ਜਿਹੜੀ ਹਨੇਰੀ ਜੀ ਹਵਾ, ਹਨੇਰੀ ਨਹੀਂ ਆਈ ਸੀ, ਹਵਾ ਸੀਗੀ ਥੋੜ੍ਹੀ ਜਿਹੀ ਤੇਜ਼, ਤੇ ਉਹਦੇ ਕਰਕੇ ਥੋੜ੍ਹਾ ਜਿਹਾ ਮੀਂਹ ਕਰਕੇ ਤੇ ਹੋਰ ਹੀ ਹੋ ਗਿਆ ਇੱਥੋਂ। ਤੇ ਮੈਨੂੰ ਸੂਗ ਜਿਹੀ ਆਈ, ਮੈਂ ਧੋਤਾ। ਤੇ ਇੱਧਰ ਆਪਾਂ ਲੇਟੀ ਵੀ ਕੱਢਤੀ ਹੈ, ਇਹ ਠਰ ਜੂਗੀ ਉੱਥੇ, ਉੱਧਰ ਛਾਵੇਂ ਰੱਖ ਦਿੰਦੇ। ਇੱਧਰ ਪਰਛਾਵਾਂ ਢਲਿਆ ਆਇਆ ਜੀ, ਇੱਥੇ ਆ ਗਿਆ। ਤੇ ਇੱਧਰ ਸਾਰੀ ਦਿਹਾੜੀ ਹੁਣ ਧੁੱਪ ਰਹੂਗੀ। ਤੇ ਇਹਨੂੰ ਆਪਾਂ ਲੇਟੀ ਨੂੰ ਰੱਖ ਦਿੰਦੇ ਛਾਵੇਂ ਤੇ ਇਹ ਠਰ ਜੂਗੀ। ਤੇ ਫਿਰ ਜਦੋਂ ਠਰ ਗਈ, ਜਦੋਂ ਪਾਉਣ ਲੱਗੇ, ਉਦੋਂ ਆਪਾਂ ਇਹ 'ਚ ਘਿਓ ਪਾ ਦਾਂਗੇ, ਕਿਉਂਕਿ ਥੋੜ੍ਹੀ ਜਿਹੀ ਨਿੱਘੀ ਤਾਂ ਫਿਰ ਵੀ ਇਹ ਰਹੂਗੀ। ਤੇ ਬੱਠਲ ਵਾਲੀ ਲੇਟੀ ਆਪਾਂ ਉੱਥੇ ਛਾਵੇਂ ਰੱਖਤੀ ਤੇ ਆਹ ਠਹਿਰ ਕੇ ਰੱਖਦੇ, ਕਿਉਂਕਿ ਇਹ 'ਚ ਅੱਗ ਆ ਚੁੱਲ੍ਹੇ 'ਚ ਹਜੇ, ਤੇ ਝੱਟ ਠਹਿਰ ਕੇ ਰੱਖ ਜਾਂਗੇ। ਜਦੋਂ ਧੁੱਪ ਇੱਧਰ ਨੂੰ ਆਉਣ ਲੱਗੀ, ਨਾਲੇ ਅੱਗ ਜਿਹੀ ਥੋੜ੍ਹੀ ਜਿਹੀ ਸੌਂ ਜੂਗੀ, ਉੱਤੋਂ ਢੱਕ ਦਾਂਗੇ ਇਹਨੂੰ ਚੁੱਲ੍ਹੇ ਨੂੰ। ਪਤਾ ਨਹੀਂ ਹੁੰਦਾ ਜੀ ਮੀਂਹ ਹਨੇਰੀ ਕਦੋਂ ਆ ਜਾਏ। ਇੱਧਰ ਤੂੜੀ ਤੰਦ ਪਿਆ ਵਾ ਤੇ ਤਾਂ ਕਰਕੇ ਨਹੀਂ ਪਤੀਲੇ ਦੇ ਉੱਤੋਂ, ਚੁੱਲ੍ਹੇ ਦੇ ਉੱਤੋਂ ਪਤੀਲਾ ਲਾਹਿਆ। ਚਲੋ ਜੀ, ਉੱਧਰ ਵੇਹਣੇ ਆ ਹੁਣ ਲੀੜੇ ਕੱਪੜੇ ਦਾ। ਲਓ ਜੀ, ਆਹ ਦੋ ਕੁੜਤੇ ਪਜਾਮੇ ਸਿਉਂਤੇ ਆ ਆਪਾਂ, ਤੇ ਇਹਦੇ ਇੱਕ ਬਾਂਹ ਤੇ ਹੀ ਬਟਨ ਲੱਗਾ ਤੇ ਬਟਨ ਜਿਹੜੇ ਹੁੰਦੇ ਆ ਆਹ ਪੈਨ, ਉਹ ਥੁੜ ਗਏ। ਤੇ ਇਸ ਕੁੜਤੇ ਤੇ ਤਾਂ ਆਪਾਂ ਲਾਤੇ ਸੀਗੇ ਬਟਨ, ਤੇ ਇਹਦੇ ਤਾਂ ਬਾਹਾਂ ਬੂਹਾਂ ਤੇ ਲੱਗ ਗਏ ਆ ਵੇ। ਤੇ ਇੱਕ ਕੁੜਤੇ ਦੇ ਥੁੜ ਗਏ ਬਟਨ, ਪਏ ਤਾਂ ਹੈਗੇ ਪਰ ਉਹਦੇ ਦੰਦੇ ਜਿਹੇ ਜਿਹੜੇ ਹੁੰਦੇ ਉਹ ਮਤਲਬ ਕਿ ਮੁੱਕ ਗਏ। ਇਹ ਕੱਲ੍ਹ ਮੰਡੀ ਗਏ ਸੀ, ਕਿਹਾ ਤਾਂ ਸੀ, ਪਤਾ ਨਹੀਂ ਚੇਤਾ ਭੁਲਾਏ, ਪਤਾ ਨਹੀਂ ਲੈ ਕੇ ਆਏ, ਮੈਂ ਪੁੱਛਿਆ ਤਾਂ ਹੈ ਨਹੀਂ। ਕਿਹੜੀਆਂ ਕਿਹੜੀਆਂ ਭੈਣਾਂ ਮੇਰੀਆਂ ਇਸ ਤਰ੍ਹਾਂ ਬਟਨ ਲਾ ਲੈਂਦੀਆਂ, ਕਿਸ ਤਰੀਕੇ ਨਾਲ ਲਾਉਂਦੀਆਂ, ਜ਼ਰੂਰ ਦੱਸਿਓ ਜੀ। ਆਹ ਇਸ ਤਰ੍ਹਾਂ ਇਹਦੇ ਦੰਦੇ ਹੁੰਦੇ ਆ, ਇਹ ਇੱਕ ਦੋ ਵਿੱਚੋਂ ਆਵੇ ਖਰਾਬ ਹੋ ਗਏ, ਲਾਉਣ ਲੱਗਿਆਂ ਕਈ ਵਾਰ ਮੁੜ ਜਾਂਦੇ ਆ। ਤੇ ਮੁੱਕੇ ਹੋਏ ਬਟਨ ਤੇ ਇਸ ਤਰ੍ਹਾਂ ਦੇ ਬਟਨ ਇਹ ਨਹੀਂ ਲਵਾਉਂਦੇਗੇ। ਇਹਨਾਂ ਨੇ ਹਮੇਸ਼ਾ ਇਸ ਤਰ੍ਹਾਂ ਦੇ ਬਟਨ, ਰਿੰਗ ਬਟਨ ਹੀ ਲਾਉਣੇ ਆ, ਲਵਾਉਣੇ ਹੁੰਦੇ ਆ, ਇਹ ਗਦਾਮ ਨਹੀਂ ਲਵਾਉਂਦੇਗੇ। ਤੇ ਇਹ ਖਤਮ ਹੋ ਗਿਆ। ਪੈਨ ਦੂਣੇ ਲੱਗਦੇ ਹੁੰਦੇ ਆ, ਆਹ ਇੱਕ ਬਟਨ ਪਿੱਛੇ ਦੋ ਦੰਦੇ ਲੱਗਦੇ ਹੁੰਦੇ ਆ। ਕਿਹੜੀਆਂ ਕਿਹੜੀਆਂ ਮੇਰੀਆਂ ਭੈਣਾਂ ਨੂੰ ਪਤਾ, ਜ਼ਰੂਰ ਦੱਸਿਓ, ਤੇ ਕਿਹੜੀਆਂ ਕਿਹੜੀਆਂ ਭੈਣਾਂ ਲਾ ਲੈਂਦੀਆਂ। ਇਹ ਇਸ ਤਰ੍ਹਾਂ ਡਾਈ ਨਾਲ ਲੱਗਦੇ ਆ ਜੀ, ਇਸ ਤਰ੍ਹਾਂ ਦੀ ਡਾਈ ਹੁੰਦੀ ਆ ਇਹ, ਜਿਹਦੇ ਨਾਲ ਬਟਨ ਲੱਗਦੇ ਆ ਇਹ। ਤੇ ਵੈਸੇ ਹੁੰਦੇ ਵੀ ਸੌਖੇ ਆ, ਐਂ ਥਾਪਾ ਥੂਪਾ ਮਾਰ ਕੇ ਧੋਗੇ ਜਾਂ ਕਿਵੇਂ, ਇਹ ਐਂ ਨਹੀਂ ਹੁੰਦਾ ਗਾ ਵੀ ਦੂਹਰੀ ਵਾਰ ਲਾਉਣੇ ਪੈਣਗੇ। ਤੇ ਉਹ ਲਾਉਣੇ ਥੋੜ੍ਹੇ ਜਿਹੇ ਔਖੇ ਹੁੰਦੇ ਆ ਵੀ ਟੁੱਟ ਟੁੱਟ ਜਾਵੇ, ਫਿਰ ਦੁਬਾਰਾ ਲਾਉਣਾ ਪੈਂਦਾ ਹੁੰਦਾ। ਇਹ ਹਮੇਸ਼ਾ ਇਹ ਲਵਾਉਂਦੇ, ਦੋਵਾਂ ਬਾਹਾਂ ਤੇ ਲੱਗ ਗਏ ਆ ਸੂਟ ਦੇ ਤੇ ਥੁੜ ਗਏ ਬਟਨ। ਚਲੋ ਜੀ, ਜਦੋਂ ਆਉਣਗੇ ਉਦੋਂ ਲਾ ਦਾਂਗੇ, ਇੰਟਰਲੋਕ ਕਰ ਦਿੰਨੇ ਆ ਆਪਾਂ, ਫਿਰ ਰੈਡੀ ਹੋ ਜਾਣਗੇ। ਊਂ ਤਾਂ ਕਰਤੇ ਆ ਰੈਡੀ, ਬਸ ਇੰਟਰਲੋਕ ਕਰਾਉਣ ਵਾਲੇ ਆ, ਕਰਨ ਵਾਲੇ ਆ। ਤੇ ਆਪਾਂ ਇੰਟਰਲੋਕ ਵੀ ਕਰਕੇ ਦਿਖਾਵਾਂਗੇ ਤੁਹਾਨੂੰ ਕਿਸ ਤਰ੍ਹਾਂ ਕਰਦੇ ਆ। ਤੇ ਇੱਕ ਹੁਣ ਮੇਰਾ ਸੂਟ ਸਿਉਣ ਵਾਲਾ ਪਿਆ ਵਾ, ਲੇਡੀਜ਼ ਸੂਟ, ਉਹ ਸਿਉਣੇ ਆ। ਠੀਕ ਆ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਤੇ ਮਿਲਦੇ ਆ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ।